ਆਹ ਦੇਖੋ ਪਹਾੜਾਂ ਦੀ ਖੂਬਸੂਰਤੀ। ਮੌਸਮ ਨੇ ਲਿਆ ਕਰਵਟ ਤੇ ਆ ਗਈ ਠੰਡੀ ਹਵਾ। ਪਹਿਲਾਂ ਤਾਂ ਗਰਮੀ 'ਚ ਹੀ ਮੱਚੀ ਗਏ ਐਵੇਂ ਥੋੜਾ ਟਾਈਮ ਤਾਂ, ਹੁਣ ਦੇਖੋ ਮੌਸਮ ਆਏ ਸੀਗੇ ਤੇ ਦੇਖੋ ਮੌਸਮ ਕਿੰਨਾ ਸੁਹਾਣਾ ਹੋਇਆ ਪਿਆ, ਠੰਡੀ ਠੰਡੀ ਹਵਾ ਤੇ ਚਿੱਲ ਹੀ ਚਿੱਲ ਹੋਈ ਜਾਂਦਾ, ਨਜ਼ਾਰੇ ਹੀ ਆਈ ਜਾਂਦੇ ਆ। ਉਧਰ ਦੇਖੋ ਪਹਾੜਾਂ ਤੇ, ਤੇ ਉਧਰ ਤਾਂ ਧੁੱਪ ਹੈਗੀ ਆ। ਇੱਧਰ ਹੋਟਲ ਆ ਗਏ। ਇਹ ਪੁਰਾਣਾ ਪੁਲ ਆ ਜੀ, ਆਹ ਨਵਾਂ ਪੁਲ ਆ ਜਿੱਧਰੋਂ ਅਸੀਂ ਲੰਘ ਕੇ ਆਏ ਆ। ਇੱਧਰ ਸਾਡਾ ਦੱਬੀ ਤੁਰਿਆ ਜਾਂਦਾ ਇਹ ਵੀ ਕੰਮ।
सो हेलो गाइस, फाइनली हमको जिस चीज़ का इंतजार था वहाँ पे हम पहुंच गए हैं।
ਦੋਸਤੋ, ਕਿੱਦਾਂ ਜੀ? ਗੁੱਡ ਮਾਰਨਿੰਗ ਦੋਸਤੋ, ਅੱਜ ਇੱਕ ਨਵੀਂ ਸਵੇਰ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਆਸ ਇਸ ਮੰਦਿਰ ਦੇ ਵਿੱਚ ਰਾਤ ਕੱਟੀ ਸੀ। ਸਾਹਮਣੇ ਆ ਪੰਡਤ ਜੀ ਖੜੇ, ਇਹਨਾਂ ਤੋਂ ਪਰਮਿਸ਼ਨ ਲਈ ਸੀ। ਇਹ ਪੰਡਤ ਜੀ ਨੇ ਪਰਮਿਸ਼ਨ ਦਿੱਤੀ ਤਾਂ ਅਸੀਂ ਰਾਤ ਇੱਥੇ ਰੁਕ ਗਏ। ਤਾਂ ਹੁਣ ਸਵੇਰ ਦਿਨ ਚੜਿਆ ਤਾਂ ਅਸੀਂ ਚੱਲਦੇ ਹਾਂ, ਕਰਵਾਉਨੇ ਪੰਡਤ ਜੀ ਨਾਲ ਤੁਹਾਡੀ ਗੱਲਬਾਤ। पंडित जी, बस मंदिर के बारे में कुछ बता सकते हो? मंदिर के बारे में, ये कौन सा, ये कौन सी जगह है?
ये साथ में है, बुढ़ी वाला माता का मंदिर है।
बूढ़ी वाला माता का मंदिर है।
बुढ़ी वाला माता।
चलो ठीक है दोस्तों, पंडित जी ज़्यादा नहीं बोलते तो इसलिए हम ये मंदिर का व्यू दिखा देते हैं। ये देखो माँ शेरों वाली की मूर्ति और ये लगा पेड़ और हम यहाँ पर रुके थे।
ठीक है पंडित जी, फिर मिलेंगे।
ਕੀਤੀ ਤੇ ਅੱਜ ਸਵੇਰ ਦਾ ਨਾਸ਼ਤਾ ਵੀ ਬਾਈ ਜੀ ਉਹਨਾਂ ਨੂੰ ਕਹਿ ਕੇ ਗਏ ਸੀ, ਇਹਨਾਂ ਨੇ ਸਵੇਰ ਦਾ ਨਾਸ਼ਤਾ ਵੀ ਜ਼ਰੂਰ ਕਰਕੇ ਜਾਣਾ। ਤਾਂ ਬਾਈ ਜੀ ਦਾ ਧੰਨਵਾਦ ਕਰਦੇ ਹਾਂ, ਬਾਈ ਵਿਕਰਮ ਰਾਠੌੜ। ਲਓ ਦੋਸਤੋ, ਇੱਥੇ ਅਸੀਂ ਰੁਕੇ ਸੀਗੇ ਦੋ ਮਿੰਟ ਰੈਸਟ ਲਈ। ਇੱਧਰ ਬਾਈ ਮਿਲਿਆ ਸਾਨੂੰ, ਇਹ ਹਿਮਾਚਲ ਦੇ ਆ।
यस, हिमाचल से भाई।
नाम क्या है भाई आपका?
नाम तो दयालु भाई।
दयालु भाई, और दूसरे का?
दिशु भाई, दिशु।
दिशु भाई। कौन सी जगह है? पंडो है?
पंडो भाई।
पंडो से थोड़ा सा आगे ही है।
हाँ जी, हाँ जी। डैम।
डैम, पंडो डैम। ये देखो,
आगे मिलेगा भाई डैम भी।
ਇਹ ਦੇਖੋ ਪਹਾੜਾਂ ਦੀ ਖੂਬਸੂਰਤੀ ਦੋਸਤੋ। ਦੇਖੋ ਇੱਧਰ ਨਦੀ ਵਗ ਰਹੀ ਆ, ਪਰ ਹੈ ਤਾਂ ਖਾਲੀ ਆ ਤੇ ਇੱਧਰ ਰੋਡ ਚੱਲ ਰਿਹਾ।
ਪੂਰੀ ਫੁੱਲ ਚੜ੍ਹਾਈ ਆ ਅੱਗੇ ਤਾਂ, ਦੇਖਦੇ ਅੱਗੇ ਚੱਲ ਕੇ।
भाई आ गए हम अभी।
ਰਸਤੇ 'ਚ ਸਾਡੇ ਸਾਈਕਲ ਨੂੰ ਥੋੜੀ ਪ੍ਰੋਬਲਮ ਆ ਗਈ ਸੀ, ਅਸੀਂ ਰੋੜ ਕੇ ਲਿਜਾ ਰਹੇ ਸੀ। ਆ ਬਾਈ ਜੀ ਸਾਨੂੰ ਮਿਲੇ ਤੇ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਚਾਹ ਪਾਣੀ ਪਿਆਇਆ। ਆਪਣਾ ਨਾਮ ਦੱਸਣਗੇ।
ਕਸ਼ਮੀਰ ਸਿੰਘ ਜੀ ਸ਼ੇਰਾ ਕਹਿੰਦੇ ਆ। ਟਾਇਰ ਪੈਂਚਰ ਹੋ ਗਿਆ ਬਾਈਆਂ ਦਾ, ਫਟ ਗਿਆ, ਪਰ ਰਸਤੇ ਵਿਚਾਰੇ ਥੋੜੇ ਪਰੇਸ਼ਾਨ ਸੀ। ਮਣੀਕਰਨ ਸਾਹਿਬ ਜਾਣਾ ਮੱਥਾ ਟੇਕਣ ਇਹਨਾਂ ਨੇ। ਚੱਲ ਮੈਂ ਕਿਹਾ ਯਾਰ ਆਪਣੇ ਬੰਦੇ ਕੰਮ ਆਉਂਦੇ ਆ।
ਸਹੀ ਹੈ, ਸਹੀ ਹੈ, ਬੰਦਾ ਬੰਦੇ ਦੀ ਦਾਰੂ ਹੈ ਜੀ।
ਹਾਂ, ਬੰਦਾ ਹੀ ਬੰਦੇ ਦੇ ਕੰਮ ਆਉਂਦਾ, ਸਾਰੇ ਸਾਥ ਦਿਆ ਕਰੋ ਆਪਣੇ ਬੰਦੇ ਦਾ। ਬਾਹਰ ਅੰਦਰ ਆਏ ਗਏ ਆਏ ਜਾਂਦੇ ਉਹਦੇ ਬੰਦਿਆਂ ਦਾ ਹਾਲ ਚਾਲ ਪੁੱਛਿਆ ਕਰੋ, ਚਾਹ ਪਾਣੀ ਰੋਟੀ ਪਾਣੀ ਕੁਛ ਨਹੀਂ ਘਟਦਾ, ਦਿੰਦਾ ਪਰਮਾਤਮਾ ਉਹਨਾਂ ਹੀ।
ਸਹੀ ਹੈ ਜੀ।
ਸਾਡਾ ਅੰਮ੍ਰਿਤਸਰ ਆਈ ਢਪਈਆਂ ਜੰਡਿਆਲੇ ਦੇ ਕੋਲ।
ਠੀਕ ਆ ਜੀ। ਬਾਅਦ ਚ
ਬੰਦੇ ਬਹੁਤ ਵਧੀਆ ਨੇ, ਬੜੇ ਘੈਂਟ ਨੇ, ਮਿਲ ਜੁਲ ਕੇ ਰਹਿ।
ਬਾਈ ਵੀ ਸਿਰਾ ਬੰਦਾ, ਹੀਰਾ ਬੰਦਾ ਬਾਈ, ਹੀਰਾ।
ਹੀਰਾ ਬੰਦਾ, ਸਹੀ ਗੱਲ ਆ, ਪੰਜਾਬੀ ਪੰਜਾਬੀ ਦੀ ਦਾਰੂ ਆ।
ਸਹੀ ਗੱਲ ਆ। ਬਾਕੀ ਮਾਝੇ ਵਾਲੇ ਭਾਊ ਤਾਂ ਸਿਰਾ ਹੀ ਹੁੰਦੇ ਆ।
ਹਾਂ ਹਾਂ, ਐਨੂੰ ਘੁਮਾ ਦੇ ਪਹਾੜਾਂ ਨੂੰ ਜਰਾ ਕੈਮਰਾ।
ਹਾਂ, ਲੈ ਦੇਖੋ ਦੋਸਤੋ।
ਇੱਥੇ ਖੜੇ ਸਾਈਕਲਾਂ ਦੀ ਪਤਾ ਲੱਗਦੀ ਆ ਬਈ, ਸਿਰਾ ਗੱਲਾਂ ਬਾਤਾਂ ਯਾਰ ਬਈ।
ਦੋਸਤੋ, ਭੁੰਤਰ ਰਹਿ ਗਿਆ ਸੱਤ ਕਿਲੋਮੀਟਰ ਤੇ ਰਸਤੇ ਦੇ ਵਿੱਚ ਇੱਕਦਮ ਚੜ੍ਹਾਈ ਆ ਗਈ ਤੇ ਉੱਥੋਂ ਅਸੀਂ ਪੈਦਲ ਚੱਲ ਚੱਲ ਕੇ ਆਏ ਆ। ਤੇ ਸਾਹਮਣੇ ਪਹਾੜਾਂ ਦਾ ਵਿਊ ਦੇਖੋ, ਪਰਲੇ ਪਾਸੇ ਦੇਖੋ ਇੱਕ ਰਾਹ ਜਾ ਰਿਹਾ, ਉਧਰ ਦੀ ਵੀ ਗੱਡੀਆਂ ਲੰਘਦੀਆਂ ਪਈਆਂ। ਤੇ ਫਿਰ ਚੱਲਦੇ ਆ ਦੋਸਤੋ ਅੱਗੇ। ਅਸੀਂ ਪਹੁੰਚ ਗਏ ਹਾਂ ਭੁੰਤਰ। ਇੱਧਰ ਰਾਫਟਿੰਗ ਚੱਲ ਰਹੀ ਆ, ਫੁੱਲ ਨਜ਼ਾਰੇ ਆ। ਦੇਖੋ ਰਾਫਟਿੰਗ ਲੋਕ ਕਰ ਰਹੇ ਆ। ਇੱਧਰ ਦੇਖੋ ਭੁੰਤਰ ਦੇ ਨਜ਼ਾਰੇ। ਇਹ ਆ ਗਿਆ ਭੁੰਤਰ, ਇੱਥੋਂ ਮਣੀਕਰਨ ਸਾਹਿਬ ਸਿਰਫ ਰਹਿ ਗਿਆ ਪੈਂਤੀ ਛੱਤੀ ਕਿਲੋਮੀਟਰ ਆਈਡੀਆ। ਤੇ ਇੱਧਰ ਰਾਫਟਿੰਗ ਤੇ ਇੱਧਰ ਆਪਣਾ ਟਾਰਜਨ, ਜਿਹਨੂੰ ਆਪਾਂ ਟਾਰਜਨ ਕਹਿ ਦਿੰਨੇ ਆ ਤੇ ਪੰਜਾਬੀ 'ਚ ਝੋਟਾ ਕਹਿ ਦਿੰਨੇ ਆ, ਤੇ ਸਮਾਨ ਲੱਦਿਆ ਵਾ। ਹਿੰਦੀ 'ਚ ਟਾਰਜਨ ਚੱਲੂ ਤੇ ਪੰਜਾਬੀ 'ਚ ਝੋਟਾ। ਆਹ ਦੇਖੋ ਮਣੀਕਰਨ ਸਾਹਿਬ ਵਾਲੇ ਰਸਤੇ ਦੇ ਇੱਥੋਂ ਵੀਹ ਬਾਈ ਕਿਲੋਮੀਟਰ ਬਾਕੀ ਆ ਤੇ ਸ਼ਾਮ ਦੇ ਛੇ ਵੱਜ ਗਏ ਤੇ ਸੋਚਿਆ ਅਸੀਂ ਪਹੁੰਚਾਂਗੇ। ਤੇ ਆ ਇੱਕ ਨਵੀਂ ਡਿਸ਼ ਹੈਗੀ, ਦੇਖੋ ਜੀ, ਹਿਮਾਚਲ ਦੀ ਆ, ਹੁਣ ਸਿੱਧੂ ਕਹਿੰਦੇ ਆ। ਨਾਲ ਚਾਹ ਗਈ ਤੇ ਆ ਆਪਣੇ ਹੱਥ 'ਚ ਆ, ਦੇਖਦੇ ਆ ਖਾ ਕੇ ਟੇਸਟ ਕਰਕੇ ਕਿੱਦਾਂ ਦੀ ਆ। ਅੱਜ ਅਸੀਂ ਰਾਤ ਰੁਕੇ ਸੀਗੇ ਮਣੀਕਰਨ ਸਾਹਿਬ ਤੋਂ ਵੀਹ ਕਿਲੋਮੀਟਰ ਪਿੱਛੇ ਸੀਗੇ ਜੀ। ਰਾਤ ਹਨੇਰਾ ਬਹੁਤ ਹੋ ਗਿਆ, ਭੁੰਤਰ ਤੋਂ ਤਾਂ ਅਸੀਂ ਪੰਜ ਵਜੇ ਨਿਕਲ ਆਏ ਸੀਗੇ ਤੇ ਰਸਤੇ 'ਚ ਹਨੇਰਾ ਹੋਣ ਕਾਰਨ ਅਸੀਂ ਅੱਗੇ ਨਹੀਂ ਜਾ ਸਕੇ, ਕਿਉਂਕਿ ਸਾਡੇ ਕੋਲ ਲਾਈਟ ਪ੍ਰਬੰਧ ਇੰਨਾ ਹੈ ਨਹੀਂ ਸੀਗਾ। ਲਿੰਕ ਰੋਡ ਆ, ਇੰਨਾ ਦਿਸਦਾ ਵੀ ਨਹੀਂ ਸੀਗਾ ਕੁਛ। ਤੇ ਆਹ ਦੇਖੋ ਦੋਸਤੋ ਪਿੱਛੇ ਦੇ ਵਿਊ ਤੁਹਾਨੂੰ ਦਿਖਾਉਂਦੇ ਆ। ਦੇਖੋ ਅੱਜ ਜਿੱਥੇ ਅਸੀਂ ਰੁਕੇ ਸੀ ਰਾਤ, ਇਹ ਦੇਖੋ ਪਾਰਵਤੀ ਨਦੀ ਜੋ ਕਿ ਮਣੀਕਰਨ ਸਾਹਿਬ ਤੋਂ ਨਾਲ ਨਾਲ ਚੱਲਦੀ ਆ ਰਹੀ ਹੈ। ਇੱਧਰ ਪਹਾੜਾਂ ਦਾ ਵਿਊ, ਇੱਧਰ ਤੁਹਾਨੂੰ ਰੂਮ ਦਾ ਵਿਊ ਵੀ ਦਿਖਾਉਂਦੇ ਆ। ਫਿਰ ਚਾਰੇ ਪਾਸੇ ਪਹਾੜੀ ਏਰੀਆ ਤੇ ਇੱਧਰ ਆਪਣੇ ਦੋਨੇ ਝੋਟੇ ਖੜੇ ਆ। ਅਸੀਂ ਸਮਾਨ ਪੈਕ ਕਰਨ ਲੱਗੇ ਆ। ਆਹ ਰੂਮ ਸੀ ਸਾਡਾ, ਆਹ ਦੇਖੋ ਇਹ ਖਿਲਰਿਆ ਪਿਆ ਪੂਰਾ। ਇੱਧਰ ਸਮਾਨ ਵੀ ਦੇਖ ਲਓ, ਇੱਧਰ ਵਾਸ਼ ਬੇਸਿਨ ਤੇ ਇੱਧਰ ਲੈਟਰਿਨ ਬਾਥਰੂਮ ਸੀ, ਇੱਧਰ ਪੂਰਾ ਵਧੀਆ। ਉੱਪਰ ਛੱਤ ਦੇਖੋ ਦੋਸਤੋ, ਲੱਕੜ ਦੀ ਫੱਟੇ ਲਾ ਕੇ, ਸਤੀਰੀਆਂ ਲਾ ਕੇ ਬਣਾਈ ਹੋਈ ਛੱਤ ਆ। ਬਹੁਤ ਹੀ ਖੂਬਸੂਰਤ ਵਿਊ ਆ ਚਾਰੇ ਪਾਸੇ। ਇਹ ਦੇਖੋ, ਇਹ ਰੋਡ ਆ ਜੋ ਮਣੀਕਰਨ ਸਾਹਿਬ ਨੂੰ ਜਾ ਰਿਹਾ ਤੇ ਇਧਰੋਂ ਆਪਾਂ ਭੁੰਤਰ ਤੋਂ ਆਉਂਦੇ ਆ, ਲਿੰਕ ਰੋਡ ਹੁੰਦਾ ਤੁਹਾਨੂੰ ਜਿੱਦਾਂ ਹੀ ਤੁਹਾਨੂੰ ਪਤਾ ਹੀ ਆ। ਤੇ ਇਧਰੋਂ ਦੇਖੋ ਪਹਾੜੀ ਵਿਊ। ਦੋਸਤੋ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਉੱਪਰ ਦੇਖੋ, ਇੱਧਰ ਪਹਾੜਾਂ ਤੇ ਬਰਫ਼ ਪਈ ਹੋਈ ਆ। ਇੰਨਾ ਜ਼ੂਮ ਕਲੀਅਰ ਨਹੀਂ ਆ ਰਿਹਾ, ਬਸ ਤੁਹਾਨੂੰ ਅੱਗੇ ਜਾ ਕੇ ਇਹਨਾਂ ਪਹਾੜਾਂ ਦਾ ਵਿਊ ਦਿਖਾਉਂਦੇ ਆ। ਤਾਂ ਦੋਸਤੋ, ਵੀਡੀਓ ਵਿੱਚ ਬਣੇ ਰਹੋ, ਅੱਗੇ ਦੇ ਜਿੱਦਾਂ ਵਿਊ ਆਉਂਦੇ ਆ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਮਿਲਦੇ ਆ। ਸਾਈਕਲ ਥੱਲੇ ਤਾਰ ਕੇ ਛੱਤ ਤੇ ਚੜਾ ਲਏ ਸੀਗੇ ਸਾਈਕਲ ਰਾਤ। ਤੇ ਮਿਲਦੇ ਆ ਤੁਹਾਨੂੰ ਥੱਲੇ ਜਾ ਕੇ ਤੇ ਰਸਤੇ ਦੇ ਵਿਊ ਦਿਖਾਉਂਦੇ ਆ। ਕੁਛ ਇੱਕ ਚੀਜ਼ ਹੋਰ ਤੁਹਾਨੂੰ ਨਾਲ ਸਾਂਝੀ ਕਰਨ ਲੱਗਿਆ ਦੋਸਤੋ, ਦੇਖੋ ਜੇ ਤੁਹਾਨੂੰ ਗੱਡੀ ਦਿਸ ਰਹੀ ਆ, ਸ਼ਾਇਦ ਨਹੀਂ ਦਿਸੇਗੀ, ਉਹ ਜਾ ਰਹੀ ਨਿੱਕੀ ਜਿਹੀ ਗੱਡੀ ਦੇਖੋ। ਇਹ ਰੋਡ ਤੇ ਇੱਕ ਗੱਡੀ ਇੱਧਰ ਖੜੀ ਆ। ਦੇਖੋ, ਨਿੱਕੇ ਨਿੱਕੇ ਰਸਤੇ ਪਹਾੜਾਂ ਵਿੱਚ ਦੀ ਉੱਪਰ ਤੱਕ ਜਾਂਦੇ ਰਸਤੇ, ਉਹ ਦੇਖੋ ਕਿੰਨਾ ਉੱਪਰ ਆ। ਤਾਂ ਮਿਲਦੇ ਆ ਦੋਸਤੋ ਰਸਤੇ ਵਿੱਚ। ਚੱਲੇ ਸੀ ਅਸੀਂ, ਤੁਹਾਨੂੰ ਉੱਪਰ ਛੱਤ ਤੋਂ ਵੀ ਉਹ ਦਿਖਾਇਆ ਸੀ। ਇਹ ਦੇਖੋ ਪਹਾੜੀਆਂ ਬਰਫ਼ ਵਾਲੀਆਂ, ਬਹੁਤ ਹੀ ਖੂਬਸੂਰਤ ਆ। ਅੱਗੇ ਅੱਗੇ ਜਿਵੇਂ ਜਿਵੇਂ ਚੱਲਦੇ ਜਾਵਾਂਗੇ, ਉਵੇਂ ਉਵੇਂ ਬਰਫ਼ ਵਾਲੀਆਂ ਪਹਾੜੀਆਂ ਆਉਣਗੀਆਂ। ਆ ਮਣੀਕਰਨ ਸਾਹਿਬ ਨੂੰ ਰਸਤਾ ਆ, ਪਿੱਛੋਂ ਦੇਖ ਲਓ, ਹਾਲਤ ਖਸਤਾ ਹੀ ਆ ਇਸ ਟਾਈਮ ਤਾਂ, ਬਣੀ ਜਾਂਦਾ ਰੋਡ ਇਹ। ਇਹ ਦੇਖੋ ਜੀ, ਚਾਰੇ ਪਾਸੇ ਬਰਫ਼ਬਾਰੀ ਹੋ ਰਹੀ ਆ ਤੇ ਅੱਗੇ ਚੱਲ ਕੇ ਦੇਖਦੇ ਸਾਨੂੰ ਕਿੰਨੀ ਕੁ ਬਰਫ਼ ਮਿਲਦੀ ਆ। ਆਹ ਕਸੌਲ ਕੈਂਪ ਆ ਕੋਈ, ਅੱਗੇ ਕਸੌਲ ਵੀ ਆਉਣਾ, ਕਸੌਲ ਵੀ ਤੁਹਾਨੂੰ ਦਿਖਾਵਾਂਗੇ। ਮਣੀਕਰਨ ਸਾਹਿਬ ਅਜੇ ਬਾਰਾਂ ਤੇਰਾਂ ਕਿਲੋਮੀਟਰ ਦੂਰ ਆ ਤੇ ਸੋਚਿਆ ਇੱਥੇ ਮੈਗੀ ਬਣਾਈ ਜਾਵੇ। ਇੱਧਰ ਦੇਖੋ ਗੰਢੇ ਕੱਟੇ ਜਾ ਰਹੇ ਆ, ਦੇਖੋ।
ਹਾਂਜੀ, ਕਿਉਂ ਪੈਂਦੀ ਆ ਧੱਕ?
ਇਹ ਕੱਢਦਾ ਇਹ ਕੱਢਦਾ ਵੱਟ।
ਹਲਵਾਈ ਬਣ ਗਏ ਬਾਈ।
ਬਣਾਉਣ ਲੱਗਿਆ ਮੈਗੀ ਤੇ ਫੇਰ ਦੇਖਦੇ ਆ ਅੱਗੇ। ਅੱਜ ਤਾਂ ਪਹੁੰਚਾਂਗੇ ਹੀ, ਕੁਛ ਹੋ ਜੇ। ਇਹ ਦੇਖੋ, ਕਸੌਲ ਦੇ ਵਿੱਚ ਕੈਂਪਿੰਗ ਵੀ ਪ੍ਰਬੰਧ ਆ ਜੀ, ਕਸੌਲ ਦੇ ਨਜ਼ਦੀਕ ਹੀ ਆਈ ਬਸ। ਇਧਰੋਂ ਪਾਰਵਤੀ ਨਦੀ ਜੋ ਕਿ ਮਣੀਕਰਨ ਸਾਹਿਬ ਤੋਂ ਵੀ ਚੱਲ ਰਹੀ ਆ। ਦੇਖੋ ਵਿਊ ਦੋਸਤੋ।
ਦੋਸਤੋ, ਮਣੀਕਰਨ ਸਾਹਿਬ ਪਹੁੰਚ ਗਏ, ਪਾਰਕਿੰਗ ਚ ਲਾਤੇ ਸਾਈਕਲ ਤੇ। ਇਹ ਗੁਰਦੁਆਰਾ ਸਾਹਿਬ ਆ ਜੋ ਤੁਹਾਨੂੰ ਅਸੀਂ ਦਿਖਾਵਾਂਗੇ ਬਾਅਦ ਅਗਲੀ ਵੀਡੀਓ ਦੇ ਵਿੱਚ। ਤਾਂ ਇਹ ਗੁਰਦੁਆਰਾ ਸਾਹਿਬ ਤੋਂ ਅਸੀਂ ਚੱਲੇ ਆ ਹੁਣ ਟਰੈਕ ਤੇ। ਤੇ ਜੇ ਤੁਸੀਂ ਸਾਡੀ ਗੁਰਦੁਆਰਾ ਸਾਹਿਬ ਦਾ ਫੁੱਲ ਇਤਿਹਾਸ ਦੀ ਵੀਡੀਓ ਦੇਖਣਾ ਚਾਹੁੰਦੇ ਆ ਤਾਂ ਉਹ ਸਾਡੇ ਇੱਕ ਸਾਲ ਪਹਿਲਾਂ YouTube channel ਤੇ ਹੀ ਪਾਈ ਹੋਈ ਹੈ, ਜੋ ਪਿਛਲੇ ਸਾਲ ਅਸੀਂ ਇੱਥੇ ਆਏ ਸੀ। ਤਾਂ ਦੋਸਤੋ, ਅੱਜ ਦੀ ਵੀਡੀਓ ਕਰਦੇ ਹਾਂ ਖਤਮ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ B B K vlog ਮੋਹਿਤ ਨੂੰ ਦਿਓ ਇਜਾਜ਼ਤ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।